ਇੱਕ ਮੋਬਾਈਲ ਫੋਨ ਦੇ ਵਿੱਚ ਜਿਹੜਾ ਇਹ ਜਿਹਾ ਬੱਚਿਆਂ ਦੇ ਯੌਨ ਸ਼ੋਸ਼ਣ ਵਾਲੀਆਂ ਫੋਟੋਆਂ ਤੇ ਵੀਡੀਓ, ਜਿਹਨੂੰ ਅਸੀਂ ਇੰਗਲਿਸ਼ 'ਚ ਚਾਈਲਡ ਸੈਕਸ਼ੂਅਲ ਅਬਿਊਜ਼ ਮਟੀਰੀਅਲ ਕਹਾਂਗੇ, ਉਹ ਮਿਲਿਆ ਹੈ। ਤਾਂ ਉਹ ਰਿਪੋਰਟ ਲੈਬ ਦੀ ਉਹ ਰਿਪੋਰਟ ਆਉਣ ਤੇ ਇਹ ਜਿਹੜਾ FIR number 3 ਹੈ, ਇਹ ਪਟਿਆਲੇ ਦੇ ਸਾਈਬਰ ਕ੍ਰਾਈਮ ਥਾਣੇ ਦੇ ਵਿੱਚ ਦਰਜ ਕੀਤੀ ਗਈ ਹੈ ਕਿ ਕਿਸੇ ਵੀ ਬੱਚੇ ਦਾ ਯੌਨ ਸ਼ੋਸ਼ਣ ਸੰਬੰਧੀ ਫੋਟੋ ਜਾਂ ਵੀਡੀਓ ਖਿੱਚਣਾ ਜਾਂ ਡਾਊਨਲੋਡ ਕਰਨਾ ਆਪਦੇ ਫੋਨ ਵਿੱਚ ਜਾਂ ਕਿਸੇ ਹੋਰ ਇਲੈਕਟ੍ਰੋਨਿਕ ਡਿਵਾਈਸ 'ਚ ਜਾਂ ਉਹਨੂੰ ਅੱਗੇ ਭੇਜਣਾ, ਇਹ ਇੱਕ ਕਾਨੂੰਨੀ ਜੁਰਮ ਹੈ।
ਪਟਿਆਲਾ ਦੇ ਸਾਈਬਰ ਕ੍ਰਾਈਮ ਨੇ ਇੱਕ ਮਾਮਲਾ ਦਰਜ ਕੀਤਾ ਹੈ, ਜਿਸ ਦੇ ਵਿੱਚ ਬੱਚਿਆਂ ਦੀ ਯੌਨ ਸ਼ੋਸ਼ਣ ਦੀ ਜੋ ਵੀਡੀਓ ਅਕਸਰ ਲੋਕ ਆਪਣੇ ਫੋਨਾਂ ਦੇ ਵਿੱਚ ਰੱਖਦੇ ਨੇ ਜਾਂ ਵੈਬਸਾਈਟਾਂ ਤੋਂ ਡਿਲੀਟ ਕਰਦੇ ਨੇ, ਤਾਂ ਉਹਨਾਂ ਦੇ ਉੱਪਰ ਇਹ ਖਬਰ ਉਹਨਾਂ ਦੇ ਲਈ ਵੀ ਹੈ ਔਰ ਸਾਈਬਰ ਕ੍ਰਾਈਮ ਨੇ ਇਸ ਦੇ ਉੱਪਰ ਇੱਕ ਮਾਮਲਾ ਦਰਜ ਕੀਤਾ। ਪਟਿਆਲਾ ਦਾ ਇਹ ਪਹਿਲਾ ਮਾਮਲਾ ਦਰਜ ਹੋਇਆ ਜਿਸ ਦੇ ਵਿੱਚ ਬੱਚਿਆਂ ਦੇ ਨਾਲ ਜੋ ਵੀਡੀਓ ਹੁੰਦੀਆਂ ਨੇ ਆਪਣੇ ਫੋਨ ਦੇ ਵਿੱਚ ਰੱਖਣਾ, ਜਿਸ ਦੇ ਉੱਪਰ ਸਿੱਧੇ ਤੌਰ ਤੇ ਕਿਹਾ ਗਿਆ ਸੀਗਾ ਕਿ ਉਹ ਗੁਨਾਹ ਹੈ ਔਰ ਉਸ ਦੇ ਵਿੱਚ ਜਿਹੜਾ ਜ਼ੁਲਮ ਹੈ ਉਸ ਦੇ ਉੱਪਰ ਕਾਰਵਾਈ ਵੀ ਹੋਵੇਗੀ ਔਰ ਇੱਕ ਪਹਿਲਾ ਪਰਚਾ ਦਰਜ ਹੋਇਆ। DSP cyber crime ਸਾਡੇ ਨਾਲ ਮੌਜੂਦ ਨੇ, ਆਸਵੰਤ ਸਿੰਘ ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਪੀਟੀਸੀ।
ਜੀ, ਧੰਨਵਾਦ।
ਸਰ, ਇਹ ਪਹਿਲਾ ਪਰਚਾ ਦਰਜ ਹੋਇਆ ਜੀ, ਇਸ ਦੀ ਕੀ ਰਿਹਾ ਹੈਗਾ, ਉਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਰਿਹਾ?
ਜਿਹੜਾ ਜੀ ਬੱਚਿਆਂ ਦੇ ਯੌਨ ਸ਼ੋਸ਼ਣ ਸੰਬੰਧੀ ਜੇ ਕੋਈ ਫੋਟੋ ਜਾਂ ਵੀਡੀਓ, ਜਿਹਨੂੰ ਅਸੀਂ ਅੰਗਰੇਜ਼ੀ ਦੇ ਵਿੱਚ ਚਾਈਲਡ ਸੈਕਸ਼ੂਅਲ ਅਬਿਊਜ਼ ਮਟੀਰੀਅਲ ਕਹਿੰਦੇ ਆ, ਇਹ ਆਪਦੇ ਫੋਨ ਦੇ ਵਿੱਚ ਰੱਖਣਾ ਜਾਂ ਆਪਦੇ ਫੋਨ ਜਾਂ ਹੋਰ ਕਿਸੇ ਵੀ ਇਲੈਕਟ੍ਰੋਨਿਕ ਡਿਵਾਈਸ ਤੋਂ ਕਿਸੇ ਨੂੰ ਅੱਗੇ ਭੇਜਣਾ, ਇਹ ਇੱਕ ਕਾਨੂੰਨੀ ਜੁਰਮ ਹੈ ਜੀ IT act ਦੇ ਅਧੀਨ। ਸੋ ਇਹਦੇ ਸੰਬੰਧੀ ਲਗਾਤਾਰ ਜਿਹੜੀਆਂ ਸਾਈਬਰ ਟਿਪ ਲਾਈਨਸ ਜਨਰੇਟ ਹੁੰਦੀਆਂ ਰਹਿੰਦੀਆਂ ਨੇ, ਤਾਂ ਉਹਦੇ ਅਧੀਨ ਇੱਕ ਆਪਰੇਸ਼ਨ ਪੀ ਹੰਟ ਚਲਾਇਆ ਗਿਆ ਸੀਗਾ ਪੰਜਾਬ ਦੇ ਵਿੱਚ, ਮਾਣਯੋਗ DGP ਸਾਹਿਬ ਅਤੇ ADGP ਸਾਹਿਬ ਸਟੇਟ ਸਾਈਬਰ ਕ੍ਰਾਈਮ ਦੇ ਦਿਸ਼ਾ ਨਿਰਦੇਸ਼ ਦੇ ਅਨੁਸਾਰ। ਤੇ ਉਹਦੇ ਸੰਬੰਧੀ SSP ਸਾਹਿਬ ਨੇ ਜ਼ਿਲ੍ਹੇ ਦੇ ਵਿੱਚ ਟੀਮਾਂ ਬਣਾ ਕੇ ਰੇਡ ਕੀਤੀ ਗਈ ਸੀ ਇਸ ਸਤੰਬਰ ਮਹੀਨੇ ਦੇ ਵਿੱਚ। ਤਾਂ ਇਹਦੇ ਵਿੱਚ ਜਿਹੜੇ ਵੀ ਡਿਵਾਈਸਿਸ ਦੇ ਵਿੱਚ ਇਹ ਮਤਲਬ ਇਹ ਜਿਹੜੇ ਵੀ ਡਿਵਾਈਸਿਸ 'ਚ ਇਨਫੋਰਮੇਸ਼ਨ ਮਿਲੀ ਸੀਗੀ, ਜੋ ਟਿਪ ਲਾਈਨ ਦੇ ਵਿੱਚ ਸੀਗੇ ਡਿਵਾਈਸਿਸ ਦੀ ਇਨਫੋਰਮੇਸ਼ਨ, ਉਹਨਾਂ 7 ਥਾਵਾਂ 'ਤੇ ਅਸੀਂ ਰੇਡ ਕੀਤੀ ਸੀ ਤੇ ਇਹਦੇ 'ਚ ਉਹਨਾਂ 'ਚੋਂ 5 ਜਾਂ 6 ਥਾਵਾਂ ਤੋਂ ਸਾਨੂੰ ਜਿਹੜੇ ਇਹ ਡਿਵਾਈਸ, ਫੋਨ, ਟੈਬਲੇਟ ਜਾਂ ਲੈਪਟਾਪ ਰਿਕਵਰ ਹੋਏ ਸੀਗੇ। ਉਹਨਾਂ ਨੂੰ ਰਿਕਵਰ ਕਰਕੇ ਅਸੀਂ ਆਪਦੇ ਕਬਜ਼ੇ ਦੇ ਵਿੱਚ ਲੈ ਕੇ ਉਹਨਾਂ ਨੂੰ ਸਾਡੇ ਫੋਰੈਂਸਿਕ ਲੈਬ ਦੇ ਵਿੱਚ ਚੈੱਕ ਕੀਤਾ ਗਿਆ ਤੇ ਉਹ ਹੁਣ ਸਾਡੇ ਕੋਲੇ ਉਹਦੀ ਰਿਪੋਰਟ ਆਈ ਹੈ ਕਿ ਉਹਨਾਂ ਵਿੱਚੋਂ ਇੱਕ ਮੋਬਾਈਲ ਫੋਨ ਦੇ ਵਿੱਚ ਜਿਹੜਾ ਇਹ ਜਿਹਾ ਬੱਚਿਆਂ ਦੇ ਯੌਨ ਸ਼ੋਸ਼ਣ ਵਾਲੀਆਂ ਫੋਟੋਆਂ ਤੇ ਵੀਡੀਓ, ਜਿਹਨੂੰ ਅਸੀਂ ਇੰਗਲਿਸ਼ 'ਚ ਚਾਈਲਡ ਸੈਕਸ਼ੂਅਲ ਅਬਿਊਜ਼ ਮਟੀਰੀਅਲ ਕਹਾਂਗੇ, ਉਹ ਮਿਲਿਆ ਹੈ। ਤਾਂ ਉਹ ਰਿਪੋਰਟ ਲੈਬ ਦੀ ਉਹ ਰਿਪੋਰਟ ਆਉਣ ਤੇ ਇਹ ਜਿਹੜਾ FIR number 3 ਹੈ, ਇਹ ਪਟਿਆਲੇ ਦੇ ਸਾਈਬਰ ਕ੍ਰਾਈਮ ਥਾਣੇ ਦੇ ਵਿੱਚ ਦਰਜ ਕੀਤੀ ਗਈ ਹੈ 6 ਜਨਵਰੀ ਨੂੰ ਕੱਲ੍ਹ।
ਸਰ, ਇਸ ਦੇ ਬਾਰੇ ਇਹ ਵੀ ਦੱਸ ਦਿਓ ਕਿ ਇਹ ਜਿਹੜੀ ਵੀਡੀਓ ਸੀਗੀ ਕਿ ਉਸ ਵਿਅਕਤੀ ਦੇ ਆਪਣੇ ਬੱਚਿਆਂ ਦੀ ਸੀਗੀ ਜਾਂ ਕਿਸੇ ਵੈਬਸਾਈਟ ਤੋਂ ਡਾਊਨਲੋਡ ਕੀਤੀ ਗਈ?
ਨਹੀਂ, ਇਹ ਕਿਸੇ ਵੈਬਸਾਈਟ ਤੋਂ ਡਾਊਨਲੋਡ ਕੀਤੀ ਗਈ ਵੀਡੀਓ ਹੈ ਜਿਹਦੇ ਵਿੱਚ ਬੱਚਿਆਂ ਦਾ ਯੌਨ ਸ਼ੋਸ਼ਣ ਹੋ ਰਿਹਾ ਸੀਗਾ ਤੇ ਉਹ ਜਿਹੜੀ ਵੀਡੀਓ ਉਹਦੇ ਆਪਦੇ ਫੋਨ ਦੇ ਵਿੱਚ ਰੱਖੀ ਹੋਈ ਸੀ ਤੇ ਹੋ ਸਕਦਾ ਕਿ ਅੱਗੇ ਸ਼ੇਅਰ ਵੀ ਕੀਤੀ ਹੋਵੇ, ਤੇ ਇਹ ਉਹਦੇ ਆਪਦੇ ਬੱਚਿਆਂ ਦੀ ਵੀਡੀਓ ਨਹੀਂ ਸੀ। ਸੋ ਇਸ ਕਰਕੇ ਬਾਕੀ ਹਜੇ ਇਹ ਤਫਤੀਸ਼ ਦਾ ਵਿਸ਼ਾ ਤੇ ਉਹ ਰਿਪੋਰਟ ਦੀ ਡੂੰਘਾਈ ਦੇ ਨਾਲ ਉਹਨੂੰ ਸਟੱਡੀ ਕਰਕੇ ਤੇ ਅੱਗੇ ਜਿਹੜੀ ਤਫਤੀਸ਼ ਕੀਤੀ ਜਾਊਗੀ।
ਇਹੋ ਜਿਹਾ ਜੇਕਰ ਕੋਈ ਵਿਅਕਤੀ ਕ੍ਰਾਈਮ ਕਰਦਾ ਤਾਂ ਉਸ ਉੱਪਰ ਕੀ ਕਾਰਵਾਈ ਹੁੰਦੀ ਹੈ ਜੀ?
ਇਹ ਜੀ ਸੈਕਸ਼ਨ 67A ਤੇ 67B IT act ਜਿਹੜੇ ਹੈਗੇ ਨੇ, ਉਹ ਇਸ ਗੱਲ ਨਾਲ ਡੀਲ ਕਰਦੇ ਨੇ। ਤਾਂ ਇਹੀ ਜਿਹੜਾ ਪਰਚਾ ਹੈ, ਇਹ 67B IT act ਦੇ ਵਿੱਚ ਦਰਜ ਕੀਤਾ ਗਿਆ ਤੇ ਇਹ ਬੜਾ ਗੰਭੀਰ ਜੁਰਮ ਹੈ ਜੀ। ਇਹਦੇ ਵਿੱਚ ਜੇ ਪੌਕਸੋ ਐਕਟ ਦਾ ਵੀ ਨਾਲ ਵਾਧਾ ਕੀਤਾ ਜਾ ਸਕਦਾ ਤੇ ਇਹਦੇ ਬਹੁਤ ਗੰਭੀਰ ਜੁਰਮ ਹੈ ਤੇ ਇਹਦੀ ਜਿਹੜੀ ਸਜ਼ਾ ਉਹ ਵੀ ਬਹੁਤ ਜ਼ਿਆਦਾ ਹੈ। ਸੋ ਇਸ ਕਰਕੇ ਇਹਦੀ ਪੂਰੀ ਡੂੰਘਾਈ ਦੇ ਨਾਲ ਤਫਤੀਸ਼ ਕੀਤੀ ਜਾਊਗੀ।
ਸਰ, ਅਕਸਰ ਲੋਕ ਆਪਣੇ ਬੱਚਿਆਂ ਦੀ ਵੀ ਇਹ ਤਸਵੀਰਾਂ ਇਸ ਤਰੀਕੇ ਦੀਆਂ ਆਪਣੇ ਫੋਨਾਂ ਦੇ ਵਿੱਚ ਰੱਖਦੇ ਨੇ ਜਾਂ ਕਈ ਵਾਰ ਕਿਸੇ ਹੋਰ ਨੂੰ ਵੀ ਸ਼ੇਅਰ ਕਰਦੇ ਨੇ, ਕਿ ਇਸ ਦੇ ਉੱਪਰ ਵੀ ਕੋਈ ਕਾਰਵਾਈ ਹੁੰਦੀ ਹੈ?
ਹਾਂਜੀ, ਤੁਹਾਡੇ ਮਾਧਿਅਮ ਰਾਹੀਂ ਮੈਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਇਸ ਗੱਲ ਪ੍ਰਤੀ ਜਾਗਰੂਕ ਕਰਨਾ ਚਾਹੁੰਦਾ ਤੇ ਉਹਨਾਂ ਦੀ ਜਾਣਕਾਰੀ ਦੇ ਵਿੱਚ ਇਹ ਗੱਲ ਲਿਆਉਣੀ ਚਾਹੁੰਦਾ ਕਿ ਕਿਸੇ ਵੀ ਬੱਚੇ ਦਾ ਯੌਨ ਸ਼ੋਸ਼ਣ ਸੰਬੰਧੀ ਫੋਟੋ ਜਾਂ ਵੀਡੀਓ ਖਿੱਚਣਾ ਜਾਂ ਡਾਊਨਲੋਡ ਕਰਨਾ ਆਪਦੇ ਫੋਨ ਵਿੱਚ ਜਾਂ ਕਿਸੇ ਹੋਰ ਇਲੈਕਟ੍ਰੋਨਿਕ ਡਿਵਾਈਸ 'ਚ ਜਾਂ ਉਹਨੂੰ ਅੱਗੇ ਭੇਜਣਾ, ਇਹ ਇੱਕ ਕਾਨੂੰਨੀ ਜੁਰਮ ਹੈ ਤੇ ਇਹਦੇ ਉੱਤੇ IT act ਤੇ ਪੌਕਸੋ ਦੇ ਅਧੀਨ ਗੰਭੀਰ ਧਾਰਾਵਾਂ ਦੇ ਤਹਿਤ ਪਰਚਾ ਦਰਜ ਕੀਤਾ ਜਾਂਦਾ ਤੇ ਇਹਦੀ ਕਨਵਿਕਸ਼ਨ ਰੇਟ ਵੀ ਬਹੁਤ ਹਾਈ ਹੈ। ਸੋ ਇਹ ਜਿਹੀ ਕਿਸੇ ਵੀ ਆਨਲਾਈਨ ਗਤੀਵਿਧੀ ਤੋਂ ਬਚਿਆ ਜਾਵੇ ਜਿਹਦੇ ਵਿੱਚ ਬੱਚਿਆਂ ਦਾ ਯੌਨ ਸ਼ੋਸ਼ਣ ਦੀ ਕੋਈ ਫੋਟੋ ਜਾਂ ਵੀਡੀਓ ਹੋਵੇ।
ਸਰ, ਇਸ ਤਰੀਕੇ ਨਾਲ ਕਹਿ ਸਕਦੇ ਹਾਂ ਕਿ ਹੁਣ ਪੰਜਾਬ ਪੁਲਿਸ ਦਾ ਜਿਹੜਾ ਸਾਈਬਰ ਕ੍ਰਾਈਮ ਹੈ, ਹੁਣ ਲੋਕਾਂ ਦੇ ਫੋਨਾਂ ਤੱਕ ਵੀ ਨਿਗਾਹ ਰੱਖੀ ਬੈਠਾ, ਕਿਉਂਕਿ ਜਿਸ ਤਰੀਕੇ ਦੇ ਨਾਲ ਹੁੰਦਾ ਹੈ ਕਿ WhatsApp groups ਬਣੇ ਹੁੰਦੇ ਨੇ, ਉਹਨਾਂ ਗਰੁੱਪਾਂ ਦੇ ਵਿੱਚ ਇਹ ਵੀਡੀਓਜ਼ ਆਉਂਦੀਆਂ ਨੇ, ਲੋਕ ਸ਼ੇਅਰ ਕਰਦੇ ਨੇ, ਲੋਕ ਹਾਸੇ ਮਜ਼ਾਕ ਕਰਦੇ ਨੇ, ਤਾਂ ਉਹਨਾਂ ਦੇ ਉੱਪਰ ਵੀ ਹੁਣ ਪੰਜਾਬ ਪੁਲਿਸ ਦੀ ਨਿਗਾਹ ਹੈਗੀ।
ਬਿਲਕੁਲ ਪੂਰੀ ਪੈਣੀ ਨਿਗਾਹ ਜੀ। ਹਰ ਜ਼ਿਲ੍ਹੇ ਦੇ ਵਿੱਚ ਇੱਕ ਵੱਖਰਾ ਸਾਈਬਰ ਕ੍ਰਾਈਮ ਥਾਣਾ ਸਥਾਪਿਤ ਕੀਤਾ ਗਿਆ ਤੇ ਜਿਹਦੀ ਮੈਂਡੇਟ ਇਹੀ ਹੈ ਕਿ ਸਾਈਬਰ ਕ੍ਰਾਈਮ ਜੋ ਕਿਸੇ ਵੀ ਤਰੀਕੇ ਦਾ, ਜਾਂ ਕੋਈ ਆਨਲਾਈਨ ਫਰਾਡ ਹੈ ਜਾਂ ਕੋਈ ਯੌਨ ਸ਼ੋਸ਼ਣ ਸੰਬੰਧੀ ਜਾਂ ਕਿਸੇ ਔਰਤਾਂ ਵਿਰੁੱਧ ਅਪਰਾਧ ਹੈ, ਇਹੋ ਜਿਹਾ ਜਿਹੜਾ ਵੀ ਕੋਈ ਅਪਰਾਧ ਜਿਹੜਾ ਆਨਲਾਈਨ ਦੁਨੀਆ ਦੇ ਵਿੱਚ ਹੋ ਰਿਹਾ, ਉਹਦੇ 'ਤੇ ਪੂਰੀ ਸਖਤ ਤੋਂ ਸਖਤ ਨਿਗਾਹ ਰੱਖਣੀ ਹੈ ਤੇ ਸਖਤ ਤੋਂ ਸਖਤ ਉਹਦੇ 'ਤੇ ਕਾਰਵਾਈ ਕਰਨੀ ਹੈ।
ਮਤਲਬ ਅਗਰ ਕੋਈ ਵੀ ਕੋਈ ਲਿੰਕ ਖੋਲ੍ਹਦਾ ਹੈ ਤਾਂ ਉਸ ਦੀ ਇਨਫੋਰਮੇਸ਼ਨ ਡਾਇਰੈਕਟ ਜਿਹੜੀ ਪੰਜਾਬ
ਉਹਦੀ ਇਨਫੋਰਮੇਸ਼ਨ ਸਾਡੇ ਕੋਲੇ ਪਹੁੰਚ ਰਹੀ ਹੈ ਜੀ ਤੇ ਉਹਦੇ 'ਤੇ ਜੋ ਬਣਦੀ ਕਾਰਵਾਈ ਹੈ ਉਹ ਵੀ ਕੀਤੀ ਜਾਊਗੀ।
ਕਿਸ ਤਰੀਕੇ ਨਾਲ ਸਖਤੀ ਹੈਗੀ ਹੈ ਸਰ ਤੁਹਾਡੀ, ਕਿਉਂਕਿ ਇਸ ਜੇਕਰ ਕੇਸ ਦੀ ਗੱਲ ਕਰ ਲਈਏ, ਇਸ ਦੇ ਉੱਪਰ ਕੀ ਸਖਤੀ ਹੈ ਤੁਹਾਡੀ?
ਇਹਦੇ ਵਿੱਚ ਜੀ ਇਹ ਹੈ ਕਿ ਹੁਣ ਜਿਵੇਂ ਕੱਲ੍ਹ ਇਹਦੇ FIR ਦਰਜ ਕੀਤੀ ਗਈ ਹੈ, ਹੁਣ ਉਸ ਤੋਂ ਬਾਅਦ ਉਹ ਡਿਵਾਈਸ ਕਿਉਂਕਿ ਸਾਡੇ ਕਬਜ਼ੇ ਦੇ ਵਿੱਚ ਹੈ, ਤਾਂ ਹੁਣ ਉਹ ਰਿਪੋਰਟ ਨੂੰ ਚੰਗੀ ਤਰ੍ਹਾਂ ਘੋਖ ਕੇ ਉਹਦੇ 'ਚ ਹੋਰ ਵੀ ਜੇ ਕੋਈ ਇਹੋ ਜਿਹਾ ਮਟੀਰੀਅਲ ਮਿਲਦਾ ਤਾਂ ਉਹ ਉਹਦੇ ਬੇਸ 'ਤੇ ਜਿਹੜਾ ਉਹ ਦੋਸ਼ੀ ਹੈ ਉਹਨੂੰ ਗ੍ਰਿਫਤਾਰ ਕਰਕੇ ਤੇ ਉਹਦਾ ਹੋਰ ਵੀ ਘਰ ਦੀ ਸਰਚ ਕੀਤੀ ਜਾਊਗੀ, ਜਿਹੜੇ ਹੋਰ ਉਹਦੇ ਇਲੈਕਟ੍ਰੋਨਿਕ ਡਿਵਾਈਸਿਸ ਆ ਉਹਨਾਂ ਦੀ ਸਰਚ ਕੀਤੀ ਜਾਊਗੀ ਤੇ ਇਹ ਵੀ ਦੇਖਿਆ ਜਾਊਗਾ ਵੀ ਸਿਰਫ ਕੀ ਉਹਦੇ ਕੋਲ ਇਹੋ ਜਿਹੀਆਂ ਵੀਡੀਓਜ਼ ਜਾਂ ਫੋਟੋਆਂ ਹੀ ਆ ਜਾਂ ਕਿਤੇ ਆਪ ਉਹ ਕੋਈ ਇਹੋ ਜਿਹਾ ਬੱਚਿਆਂ ਦਾ ਯੌਨ ਸ਼ੋਸ਼ਣ ਤਾਂ ਨਹੀਂ ਕਰਦਾ, ਤੇ ਉਹਦੇ ਹਿਸਾਬ ਨਾਲ ਜੋ ਜਾਣਕਾਰੀ ਸਾਨੂੰ ਪ੍ਰਾਪਤ ਹੋਊਗੀ ਉਹਦੇ ਹਿਸਾਬ ਨਾਲ ਅਗਲੀ ਕਾਰਵਾਈ ਕੀਤੀ ਜਾਊਗੀ।
ਸਰ, ਲੋਕਾਂ ਨੂੰ ਕੀ ਅਪੀਲ ਹੈ, ਕਿਉਂਕਿ ਇਹ ਬਹੁਤ ਜ਼ਿਆਦਾ ਵੱਧ ਰਿਹਾ ਹੈਗਾ, ਲੋਕਾਂ ਨੂੰ ਫੇਕ ਕਾਲਸ ਆਉਣਾ ਜਾਂ ਇਸ ਤਰੀਕੇ ਦੀ ਵੀਡੀਓਜ਼ ਨੂੰ ਅਪਲੋਡ ਕਰਨਾ ਜਾਂ ਸੈਂਡ ਕਰਨਾ, ਜਾਂ ਕਈ ਵਾਰ ਉਹ ਦੇਖਿਆ ਜਾਂਦਾ ਕਿ ਸੋਸ਼ਲ ਮੀਡੀਆ 'ਤੇ ਵੀ ਅਪਲੋਡ ਕਰ ਦਿੰਦੇ ਨੇ ਲੋਕ, ਤਾਂ ਉਹਨਾਂ ਨੂੰ ਕੀ ਅਪੀਲ ਹੈ?
ਮੇਰੀ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹੀ ਅਪੀਲ ਹੈ ਜੀ ਕਿ ਸਭ ਤੋਂ ਪਹਿਲਾਂ ਤਾਂ ਜੇ ਤਿੰਨ ਗੱਲਾਂ ਮੈਂ ਤੁਹਾਡੇ ਧਿਆਨ 'ਚ ਲਿਆਉਣੀਆਂ ਚਾਹੁੰਦਾ। ਪਹਿਲੀ ਗੱਲ ਇਹ ਕਿ ਜੇ ਤੁਹਾਨੂੰ ਫੋਨ ਦੇ ਉੱਤੇ ਕਿਸੇ ਅਨਨੋਨ ਨੰਬਰ ਤੋਂ ਕੋਈ ਵੀ ਇਹੋ ਜਿਹਾ ਆਫਰ ਦਿੱਤਾ ਜਾਂਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਬਹੁਤ ਜ਼ਿਆਦਾ ਲੁਕਰੇਟਿਵ ਆਫਰ ਹੋਵੇ, ਬਹੁਤ ਜ਼ਿਆਦਾ ਲੁਭਾਊ ਆਫਰ ਹੋਵੇ ਕਿ ਜੀ ਤੁਹਾਨੂੰ 15% ਰਿਟਰਨ ਮਿਲ ਜੂ ਪੈਸੇ 'ਤੇ, 25% ਰਿਟਰਨ ਮਿਲ ਜੂਗੀ, ਤਾਂ ਪਲੀਜ਼ ਇਹੋ ਜਿਹੀ ਕਿਸੇ ਗੱਲ 'ਤੇ ਕੋਈ ਵਿਸ਼ਵਾਸ ਨਾ ਕਰੋ। ਅਤੇ ਆਪਾਂ ਉਹਨਾਂ ਦੇ ਲਾਲਚ ਦੇ ਵਿੱਚ ਆ ਕੇ ਆਪਾਂ ਪੈਸੇ ਉਹਨਾਂ ਦੇ ਖਾਤਿਆਂ 'ਚ ਪਾ ਦਿੰਦੇ ਹਾਂ, ਪਰ ਮੁੜ ਕੇ ਆਪਾਂ ਨੂੰ ਕੋਈ ਰਿਟਰਨ ਨਹੀਂ ਮਿਲਦਾ ਅਤੇ 45 ਲੱਖ, 50 ਲੱਖ, ਵੱਡੇ ਵੱਡੇ ਇਹੋ ਜਿਹੇ ਫਰੋਡ ਹੋ ਰਹੇ। ਇਹ ਪਹਿਲੀ ਗੱਲ। ਦੂਸਰੀ ਗੱਲ ਇਹ ਕਿ ਜੇ ਆਪਾਂ ਨੂੰ ਕੋਈ ਵੀ ਫੋਨ ਕਰਕੇ ਕੋਈ ਕਿਸੇ ਗੱਲ ਤੋਂ ਡਰਾ ਰਿਹਾ, ਕੋਈ ਡਿਜੀਟਲ ਅਰੈਸਟ ਦਾ ਡਰਾਵਾ ਦੇ ਰਿਹਾ ਕਿ ਤੁਹਾਡਾ ਫੋਨ ਵਰਤ ਕੇ ਜਾਂ ਤੁਹਾਡੇ ਐਡਰੈਸ ਨਾਲ ਜਾਂ ਤੁਹਾਡੇ ਕਿਸੇ I card ਨਾਲ ਕੋਈ ਵੱਡਾ ਫਰੋਡ ਕੀਤਾ ਗਿਆ, ਤਾਂ ਇਸ ਗੱਲ ਤੋਂ ਡਰਨ ਦੀ ਲੋੜ ਨਹੀਂ, ਸਗੋਂ ਇਸ ਗੱਲ ਸੰਬੰਧੀ ਤੁਸੀਂ ਆਪਦੀ ਲੋਕਲ ਪੁਲਿਸ ਨੂੰ ਇਮੀਡੀਏਟਲੀ ਇਨਫੋਰਮ ਕਰੋ। ਅਤੇ ਤੀਸਰੀ ਗੱਲ ਇਹ ਹੈ ਕਿ ਕਿਸੇ ਵੀ ਔਰਤਾਂ ਦੇ ਸ਼ੋਸ਼ਣ, ਯੌਨ ਸ਼ੋਸ਼ਣ ਸੰਬੰਧੀ ਜਾਂ ਬੱਚਿਆਂ ਦੇ ਯੌਨ ਸ਼ੋਸ਼ਣ ਸੰਬੰਧੀ ਕਿਸੇ ਵੀ ਤਰੀਕੇ ਦੀ ਕੋਈ ਫੋਟੋ, ਵੀਡੀਓ ਨਾ ਤਾਂ ਬਣਾਈ ਜਾਵੇ, ਨਾ ਆਪਦੇ ਫੋਨ 'ਚ ਰੱਖੀ ਜਾਵੇ, ਨਾ ਅੱਗੇ ਕਿਸੇ ਨੂੰ ਭੇਜੀ ਜਾਵੇ, ਕਿਉਂਕਿ ਇਹਨਾਂ ਸਾਰੇ ਮਸਲਿਆਂ ਨੂੰ ਲੈ ਕੇ ਜਿਹੜਾ ਕਾਨੂੰਨ ਆ ਬਹੁਤ ਸਖਤ ਹੈ।
ਬਹੁਤ ਧੰਨਵਾਦ। ਤੇ ਬਿਲਕੁਲ ਇਹ ਕ੍ਰਾਈਮ ਹੋਵੇਗਾ, ਉਸ ਕ੍ਰਾਈਮ ਦੇ ਉੱਪਰ ਕਾਰਵਾਈ ਵੀ ਹੋਵੇਗੀ। ਜਿਸ ਤਰੀਕੇ ਦੇ ਨਾਲ ਇਸ ਮਾਮਲੇ ਦੇ ਉੱਪਰ FIR ਹੋਈ ਹੈ, ਇਹ ਇੱਕ ਗੰਭੀਰ ਮਸਲਾ ਵੀ ਜਿਹੜਾ ਉਹ ਵੇਖਿਆ ਜਾ ਰਿਹਾ ਔਰ ਉਸ ਦੇ ਉੱਪਰ ਅਕਸਰ ਲੋਕ ਹਸੀ ਮਜ਼ਾਕ ਦੇ ਵਿੱਚ ਵੀ ਅਜਿਹੀਆਂ ਵੀਡੀਓ ਫਾਰਵਰਡ ਕਰਦੇ ਨੇ ਜਾਂ ਆਪਣੇ ਫੋਨ ਦੇ ਵਿੱਚ ਰੱਖਦੇ ਨੇ। ਤੇ ਹੁਣ ਤੁਸੀਂ ਧਿਆਨ ਰੱਖੋ ਕਿ ਤੁਹਾਡੇ ਉੱਪਰ ਪੰਜਾਬ ਪੁਲਿਸ ਦਾ ਹੱਥ ਪੈ ਸਕਦਾ। ਉਹ ਉਹਨਾਂ ਵੈਬਸਾਈਟਾਂ ਨੂੰ ਜੇਕਰ ਤੁਸੀਂ ਖੋਲ੍ਹ ਕੇ ਵੇਖਦੇ ਹੋ ਤਾਂ ਉਸ ਦੇ ਉੱਪਰ ਵੀ ਨਿਗਾਹ ਹੁਣ ਲਗਾਤਾਰ ਸਾਈਬਰ ਸੈੱਲ ਜਿਹੜਾ ਹੈ ਉਹ ਪੰਜਾਬ ਪੁਲਿਸ ਦਾ ਨਿਗਾਹ ਰੱਖ ਰਿਹਾ ਹੈ। ਕੈਮਰਾ ਪਰਸਨ ਰਵੀ ਚੱਪਲ ਦੇ ਨਾਲ ਦਮਵੀਰ ਸਿੰਘ, PTC news, Patiala.